ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka blog ਦੇ ਉੱਤੇ। ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਨਵਾਂ ਬਲੌਗ ਕਰਦੇ ਹਾਂ ਸ਼ੁਰੂ। ਮੈਂ ਲੱਗਾ ਜੀ ਸ਼ੁਰੂ ਦੇ ਵਿੱਚ ਜੇ ਸਬਜ਼ੀ ਕੱਟਣ, ਪੱਤਾ ਗੋਭੀ ਮੇਰੀ ਪਸੰਦ ਦੀ ਸਬਜ਼ੀ ਹੈ ਇਹ। ਲਓ ਜੀ, ਬਣਾਉਂਦੇ ਆਂਗੇ ਪੱਤਾ ਗੋਭੀ, ਮਟਰ ਤੇ ਆਲੂਆਂ ਦੀ ਸਬਜ਼ੀ। ਪਿਆਜ਼ ਦਾ ਲਾਵਾਂਗੇ ਤੜਕਾ ਤੇ ਕਰਦੇ ਹਾਂ ਆਪਾਂ ਸ਼ੁਰੂ ਅੱਜ ਦੀ ਰੈਸਪੀ। ਇੱਧਰ ਅਸੀਂ ਅੱਗ ਬਾਲ ਲਈ ਆ ਦੇਸੀ ਚੁੱਲ੍ਹੇ ਦੇ ਵਿੱਚ, ਦੇਖੋ। ਲਓ ਜੀ, ਆਪਾਂ ਤੇਲ ਗਰਮ ਕਰਕੇ ਪਿਆਜ਼ ਪਾ ਤੇ ਹੁਣ ਇਹਨੂੰ ਤੜਕੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਲਓ ਜੀ, ਹੁਣ ਆਪਾਂ ਪਾ ਤੇ ਵਿੱਚ ਹਰੀ ਮਿਰਚ। ਪਿਆਜ਼ ਆਪਣਾ ਨਰਮ ਹੋ ਗਿਆ ਸੀ। ਹੁਣ 2 ਮਿੰਟ ਲਈ ਆਪਾਂ ਤੜਕੇ 'ਚ ਹਰੀ ਮਿਰਚ ਭੁੰਨ ਲਾਂਗੇ। ਹਰੀ ਮਿਰਚ ਅਸੀਂ ਕੁੱਟ ਕੇ ਰੱਖ ਦਿੰਦੇ ਹਾਂ ਇਕੱਠੀ ਕਰਕੇ, ਤੇ ਰੋਜ਼ ਰੋਜ਼ ਸਬਜ਼ੀ ਦੇ ਵਿੱਚ ਵਰਤੀ ਜਾਂਦੀ ਹੈ ਜੀ। ਹੁਣ ਇਹਨੂੰ ਆਪਾਂ 2 ਕੁ ਮਿੰਟ ਸਬਜ਼ੀ ਨੂੰ, ਸੌਰੀ, ਤੜਕੇ ਨੂੰ ਸੇਕ ਲਵਾ ਕੇ ਫਿਰ ਆਲੂ ਐਡ ਕਰ ਦਾਂਗੇ ਇਹਦੇ ਵਿੱਚ। ਲਓ ਜੀ, ਮਿਰਚ ਭੁੱਜ ਗਈ। ਹੁਣ ਆਪਾਂ ਪਾ ਦਾਂਗੇ ਵਿੱਚ ਆਲੂ। ਆਲੂ ਆਪਾਂ ਕੱਟ ਕੇ ਧੋ ਕੇ ਰੱਖੇ ਹੋਏ ਤੇ। 2 ਕੁ ਮਿੰਟ ਆਪਾਂ ਆਲੂਆਂ ਨੂੰ ਸੇਕ ਲਵਾਵਾਂਗੇ ਢੱਕ ਕੇ, ਤਾਂ ਕਿ ਨਰਮ ਜਿਹੇ ਹੋ ਜਾਣ। ਲਓ ਜੀ, ਕਰਦੇ ਹਾਂ ਚੈੱਕ ਆਪਾਂ। ਲਓ ਜੀ, ਆਪਾਂ ਗੋਭੀ ਪਾ ਕੇ ਮੈਂ ਇੱਕ ਹੱਥ ਨਾਲ ਮੈਂ ਮੋਬਾਈਲ ਫੜਿਆ ਕਰਕੇ, ਤਾਂ ਕਰਕੇ ਗੋਭੀ ਪਾਉਂਦੇ ਦਿਖਾ ਨਹੀਂ ਸਕਿਆ ਤੁਹਾਨੂੰ। ਤੇ ਹੁਣ ਆਪਾਂ ਪਾਵਾਂਗੇ ਨਮਕ ਮਿਰਚ, ਸਵਾਦ ਅਨੁਸਾਰ ਪਾ ਦਾਂਗੇ ਨਮਕ। ਕਲਰ ਅਕੋਰਡਿੰਗ ਪਾ ਦਾਂਗੇ ਹਲਦੀ। ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ, ਕਿਉਂਕਿ ਪਹਿਲਾਂ ਆਪਾਂ ਹਰੀ ਮਿਰਚ ਪਾਈ ਹੋਈ ਹੈ। ਤੇ ਪਾ ਦਾਂਗੇ ਜੀ ਧਨੀਆ ਪਾਊਡਰ।
ਮੈਂ ਹੀ ਵਧਾਈ ਤੀ, ਹੁਣ ਇਹਨੂੰ ਕਰ ਦੇਣਾ ਮਿਕਸ। ਕੀ ਗੱਲ? 20 ਕਰਨੀ? ਹਰਦੀਪ ਦੇ ਕੰਮ ਨੇ, ਹਰਦੀਪ ਦੇ। ਲਓ ਜੀ, ਆਪਾਂ ਮਿਕਸ ਕਰਤੀ ਸਬਜ਼ੀ। ਮਿਕਸ ਕਰਕੇ ਹੁਣ ਇਹਨੂੰ ਆਪਾਂ ਢੱਕ ਕੇ ਪੱਕਣ ਦੇਵਾਂਗੇ ਚੰਗੀ ਤਰ੍ਹਾਂ। ਲਓ ਜੀ, ਹੁਣ ਦਿਖਾਵਾਂਗੇ ਤੁਹਾਨੂੰ ਜਦੋਂ ਸਾਡੀ ਸਬਜ਼ੀ ਬਣ ਕੇ ਤਿਆਰ ਹੋ ਗਈ। ਲਓ ਜੀ, ਸਬਜ਼ੀ ਆਪਣੀ ਰਿੱਝੀ ਜਾਂਦੀ ਹੈ ਜ਼ੋਰੋ ਜ਼ੋਰ। ਦੇਖੋ ਜੀ, ਸਬਜ਼ੀ ਨੇ ਪਾਣੀ ਵੀ ਕਾਫੀ ਛੱਡ ਤਾ। ਤੇ ਇਸੇ ਪਾਣੀ ਦੇ ਵਿੱਚ ਇਹਨੂੰ ਬਣ ਕੇ ਤਿਆਰ ਹੋ ਜਾਣਾ। ਕਲਰ ਦੇਖੋ, ਬਹੁਤ ਸੋਹਣਾ ਆਇਆ ਸਬਜ਼ੀ ਦਾ। ਇਹ ਸਬਜ਼ੀ ਆਪਣੀ ਬਣ ਕੇ ਚੰਗੀ ਤਰ੍ਹਾਂ ਤਿਆਰ ਹੈ। ਬਹੁਤ ਵਧੀਆ ਸਬਜ਼ੀ ਬਣੀ ਹੈ। ਦੇਖੋ ਜੀ, ਕਿੰਨਾ ਵਧੀਆ ਸਬਜ਼ੀ ਦੇਖਣ ਨੂੰ ਲੱਗ ਰਹੀ ਹੈ। ਦੇਖੋ ਜੀ, ਦੇਖ ਕਿੰਨੀ ਵਧੀਆ ਸਬਜ਼ੀ ਬਣੀ। ਦੇਖੋ ਜੀ, ਬਹੁਤ ਵਧੀਆ ਬਣੀ ਹੈ ਸਬਜ਼ੀ ਤੇ ਅਸੀਂ ਲੱਗੇ ਹਾਂ ਖਾਣ ਹੁਣ। ਲਓ ਜੀ, ਇਹ ਨੇ ਨੂਣ ਵਾਲੇ ਚੌਲ, ਇਹ ਅਸੀਂ ਰਾਤ ਬਣਾਏ ਤੇ ਮਟਰਾਂ ਵਾਲੇ, ਵਿੱਚ ਪਾਏ ਨੇ ਸੋਇਆਬੀਨ ਦੀਆਂ ਬੜੀਆਂ ਤੇ ਬਹੁਤ ਟੇਸਟੀ ਬਣੇ ਤੇ ਇਹ ਰਾਤ ਬਣਾਏ ਤੇ ਅਸੀਂ। ਲਓ ਜੀ, ਹੁਣ ਆਪਾਂ ਆ ਗਏ ਦੁਕਾਨ ਦੇ ਵਿੱਚ ਤੇ ਹੁਣ ਦੁਕਾਨ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਨਵੇਂ ਨਵੇਂ ਅੱਜ ਵਾਲੇ ਸੂਟ, ਜੋ ਕਿ ਰਹਿੰਦੇ ਨੇ ਦਿਖਾਉਣ ਤੋਂ ਕਈ ਸੂਟ, ਉਹ ਦਿਖਾਉਣੇ ਤੁਹਾਨੂੰ ਅੱਜ। ਲਓ ਜੀ, ਅੱਜ ਦੇ ਆਪਣੇ ਸੂਟ।
ਅੱਛਾ, 550 ਇੱਕ ਲਵਾ ਕੇ ਆਇਆ।
ਇਹ ਹੈਗਾ ਜੀ ਸ਼ਰਟ ਦਾ ਕੱਪੜਾ, ਮਤਲਬ ਕਮੀਜ਼ ਦਾ। ਤੇ ਇਹਦੇ ਨਾਲ ਹੈਗਾ ਇਹ ਸਲਵਾਰ ਦਾ ਕੱਪੜਾ, ਮੂਰੀਆਂ ਤੇ ਕਢਾਈ ਵਾਲਾ। ਤੇ ਇਹ ਹੈਗਾ ਜੀ ਨਾਲ ਦੁਪੱਟਾ, ਲੈਸ ਲੱਗੀ ਹੋਈ।
ਠੀਕ ਆ ਗੁਰਪ੍ਰੀਤ?
ਸੋਹਣੇ ਸੂਟ ਨੇ। ਇਹਦੇ ਵਿੱਚ ਆਪਣੇ ਕੋਲ ਨੇ ਦੋ ਰੰਗ।
ਲਏਗਾ ਤੇ
ਲਓ ਜੀ, ਦੂਸਰਾ ਕਲਰ ਇਹ 'ਚ ਹੈਗਾ ਇਹ ਵਾਲਾ। ਕੱਪੜਾ ਤੇ ਡਿਜ਼ਾਈਨ ਸੇਮ ਹੈ, ਰੰਗ ਦਾ ਫਰਕ ਹੈ। ਤੇ ਇਹ ਦੁਪੱਟਾ, ਇਹ ਸਲਵਾਰ।
ਤੇ ਇਹਦੀ ਕੀਮਤ ਹੈ ਸਿਰਫ 750 ਰੁਪਈਆ।
ਇਹਦੀ ਚੱਕ।
ਬਹੁਤ ਸੋਹਣੇ ਸੂਟ ਨੇ। ਆ ਜਾਓ ਫਰੈਂਡ, ਚਾਹ ਪੀ ਲਓ ਦੁਪਹਿਰ ਦੀ, ਗੁੜ ਵਾਲੀ ਚਾਹ। ਲਓ ਜੀ, ਹੁਣ ਮੈਂ ਗਿਆ ਤੀ ਥੋੜ੍ਹਾ ਜਿਹਾ ਬਾਹਰ ਕੰਮ ਤੇ ਆ ਕੇ ਦੁਬਾਰੇ ਫਿਰ ਆਪਾਂ ਦੁਕਾਨ ਦੇ ਵਿੱਚ ਹੀ ਬੈਠ ਗਏ। ਅੱਜ ਪੂਰਾ ਦਿਨ ਆਪਾਂ ਨੇ ਦੁਕਾਨ ਦੇ ਵਿੱਚ ਹੀ ਕੱਢਿਆ। ਤੇ ਸੋਚਿਆ ਹੁਣ ਚਲੋ 2-4 ਮਿੰਟ ਆਪਾਂ ਗੱਲਬਾਤ ਕਰ ਲੈਂਦੇ ਹਾਂ। ਤੇ ਇੱਕ ਬੇਨਤੀ ਹੈ ਜੀ, ਅਸੀਂ ਦੇਖੋ ਵੀਡੀਓ ਬਣਾਉਣ ਦੇ ਉੱਤੇ ਨਾ, ਬਲੌਗ ਬਣਾਉਂਦੇ ਹਾਂ, ਐਡੀਟਿੰਗ ਕਰਦੇ ਹਾਂ, ਉਹਦੇ 'ਤੇ ਆਪਣਾ ਘੱਟੋ ਘੱਟ 12-13 ਘੰਟੇ ਲੱਗ ਜਾਂਦੇ ਨੇ, ਹੈ ਨਾ। ਤੇ ਉੱਧਰ ਫੇਸਬੁੱਕ 'ਤੇ ਵੀ ਸਟੋਰੀਆਂ ਪਾਉਣੀਆਂ, ਫੇਸਬੁੱਕ 'ਤੇ ਪਾਉਣਾ ਬਲੌਗ, ਯੂਟਿਊਬ 'ਤੇ ਪਾਉਣਾ, ਐਡੀਟਿੰਗ ਕਰਨੀ, ਟਾਈਟਲ ਰੱਖਣਾ, ਥੰਬਨੇਲ ਲਾਉਣੀ, ਹੈ ਨਾ, ਬਣਾਉਣੀ। ਸੋ ਬੇਨਤੀ ਹੈ, ਸਾਡਾ ਇੰਨੇ ਟਾਈਮ ਦੀ ਮਨ ਮਿਹਨਤ ਹੁੰਦੀ ਹੈ, ਤੁਸੀਂ ਸਿਰਫ 2 ਮਿੰਟ ਦਾ ਸਮਾਂ ਤਾਂ ਲੱਗਦਾ ਨਹੀਂ ਹੈ, 1 ਮਿੰਟ ਦੇ ਵਿੱਚ ਵਿੱਚ ਸਾਰਾ ਕੁਛ ਹੋ ਜਾਂਦਾ ਹੈ। ਤੇ ਇੱਕ ਤਾਂ ਤੁਸੀਂ ਕਮੈਂਟ ਕਰ ਦਿਆ ਕਰੋ ਤੇ ਇੱਕ ਲਾਈਕ ਕਰ ਦਿਆ ਕਰੋ ਪਲੀਜ਼। ਚਲੋ, ਤੁਹਾਡੇ ਸਹਾਰੇ ਨਾਲ ਹੀ ਹੈ ਜੀ ਸਾਰਾ ਕੁਛ, ਹੈ ਨਾ। ਜੇ ਤੁਸੀਂ ਸਾਥ ਦਿੰਦੇ ਹੋ ਤੇ ਆਪਾਂ ਤਾਂ ਇੰਨੀ ਹਿੰਮਤ ਆਉਂਦੀ ਹੈ ਨਾ, ਆਪਾਂ ਇੰਨਾ ਕੁਛ ਕਰ ਰਹੇ ਹਾਂਗੇ। ਤੇ ਰੀਲਾਂ ਹੀ ਪਾਉਂਦੇ ਹਾਂ, ਸਟੋਰੀਆਂ ਹੀ ਪਾਉਂਦੇ ਹਾਂ, ਬਲੌਗ ਵੀ ਬਣਾਉਂਦੇ ਹਾਂ, ਹੈ ਨਾ। ਤੇ ਵਿੱਚ ਵਿੱਚ ਫੇਸਬੁੱਕ 'ਤੇ ਜਦੋਂ ਵੀ ਟਾਈਮ ਮਿਲਦਾ ਲਾਈਵ ਵੀ ਹੁੰਦੇ ਆਂਗੇ। ਤੇ ਥੋੜ੍ਹੀ ਜਿਹੀ ਮਦਦ ਜਿੰਨੀ ਕੁ ਅੱਗੇ ਕਰਦੇ ਹੋ, ਹੋਰ ਥੋੜ੍ਹੀ ਜਿਹੀ ਹੋਰ ਮਦਦ ਕਰ ਦਿਓ। ਤੇ ਉਹਦੇ ਨਾਲ ਸਾਨੂੰ ਹੌਸਲਾ ਵੀ ਮਿਲੂ ਜਦੋਂ ਤੁਹਾਡੇ ਕਮੈਂਟ ਆਉਣਗੇ ਨਾ ਸੋਹਣੇ ਸੋਹਣੇ। ਤੇ ਬਸ ਇਹੀ ਬੇਨਤੀ ਤੀ ਜੀ, ਇੰਨੀ ਕੁ ਵੀ ਥੋੜ੍ਹਾ ਜਿਹਾ ਕਰਿਆ ਕਰੋ ਹੈਲਪ। ਤੇ ਇਹ ਮੇਰਾ ਆਪਦਾ ਚੈਨਲ ਨਹੀਂ ਜੀ, ਇਹ ਆਪਣਾ ਸਾਰਿਆਂ ਦਾ ਚੈਨਲ ਹੈ। ਲਓ ਜੀ, ਕੱਲ੍ਹ ਵਾਲੀ ਗੱਲ, ਬਾਸੀਆਂ ਫਿਰ ਸ਼ੁਰੂ ਹੋ ਗਈਆਂ ਨੇ, ਹੁਣ ਚਾਹ ਪੀ ਕੇ ਹਟੇ ਤੇ ਪਤਾ ਨਹੀਂ ਕੀ ਗੱਲ, ਜਦੋਂ ਵੀ ਮੈਂ ਵੀਡੀਓ ਬਣਾਉਣ ਲੱਗਦਾ ਤਾਂ ਮੈਨੂੰ ਬਾਸੀਆਂ ਜ਼ਰੂਰ ਆਉਂਦੀਆਂ ਨੇ। ਤੇ ਇਹ ਮੇਰੇ ਨਾਲ ਨਾਲ ਤੁਹਾਡਾ ਵੀ ਚੈਨਲ ਹੈ ਨਾ। ਜੇ ਆਪਣਾ ਚੈਨਲ ਮੋਨੋਟਾਈਜ਼ ਹੁੰਦਾ ਹੈਗਾ ਤਾਂ ਤੁਹਾਡੇ ਨਾਲ ਵੀ ਆਪਾਂ ਸ਼ੇਅਰ ਕਰਾਂਗੇ ਉਨੀ ਹੀ ਖੁਸ਼ੀਆਂ, ਹੈ ਨਾ, ਜਿੰਨੀਆਂ ਆਪਾਂ ਨੂੰ ਹੋਣਗੀਆਂ, ਤੇ ਉਨੀ ਹੀ ਖੁਸ਼ੀਆਂ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ ਸਾਰੀਆਂ। ਤੇ ਇੱਕ ਚਲੋ ਕਮੈਂਟ ਦੇ ਵਿੱਚ ਇੰਨਾ ਕੁ ਦੱਸ ਦਿਆ ਕਰੋ ਵੀ ਹੈ ਨਾ ਤੁਸੀਂ ਕਿੱਥੋਂ ਦੇਖ ਰਹੇ ਹੋ ਸਾਡੇ ਵਲੌਗ ਨੂੰ, ਹੈ ਨਾ। ਵੀ ਸਾਡੀਆਂ ਵੀਡੀਓ ਜਿਹੜੇ ਜਿਹੜੇ ਵੀਰ ਦੇਖਦੇ ਆ ਜਾਂ ਭੈਣਾਂ ਦੇਖਦੀਆਂ ਨੇ, ਵੀ ਉਹ ਕਿੱਥੋਂ ਦੇਖਦੀਆਂ ਨੇ, ਕਿੱਥੋਂ ਕਿੱਥੋਂ, ਤੇ ਆਪਾਂ ਨੂੰ ਇਹ ਪਤਾ ਲੱਗ ਜੂ, ਉਹਦੇ ਨਾਲ ਆਪਣਾ ਹੋਰ, ਹੈ ਨਾ, ਰਾਬਤਾ ਵਧੂਗਾ। ਤੇ ਗੱਲਾਂ ਬਾਤਾਂ ਆਪਾਂ ਕਰਾਂਗੇ ਤੇ ਉਨੇ ਹੋਰ ਆਪਣੇ ਨਾ ਪਿਆਰ ਵਧੂਗਾ, ਦਿਲਾਂ ਦੀ ਸਾਂਝ ਵਧੂਗੀ। ਤੇ ਇੰਨੀ ਕੁ ਬੇਨਤੀ ਹੈ, ਜ਼ਰੂਰ ਕਬੂਲਿਓ ਤੇ ਵੱਧ ਤੋਂ ਵੱਧ ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਵੀਡੀਓ ਨੂੰ। ਲਾਈਕ ਤੇ ਕਮੈਂਟ ਬਹੁਤ ਜ਼ਿਆਦਾ ਘੱਟ ਨੇਗੇ, ਸੋ ਇੰਨੀ ਕੁ ਬੇਨਤੀ ਜ਼ਰੂਰ ਕਬੂਲ ਕਰਿਓ। ਲਓ ਜੀ, ਹੋ ਗਈ ਸ਼ਾਮ ਤੇ ਹੁਣ ਆਪਾਂ ਕਰਦੇ ਹਾਂ ਅੱਜ ਦਾ ਬਲੌਗ ਦਾ ਇੱਥੇ ਹੀ ਐਂਡ ਤੇ ਮਿਲਦੇ ਹਾਂ ਹੁਣ ਆਪਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤੇ ਉਮੀਦ ਹੈ ਜੀ ਤੁਹਾਨੂੰ ਸਾਡਾ ਅੱਜ ਦਾ ਬਲੌਗ ਪਸੰਦ ਆਊਗਾ। ਜੇ ਪਸੰਦ ਆਇਆ ਤਾਂ ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਮਿਲਦੇ ਹਾਂ ਅਗਲੇ ਨਵੇਂ ਬਲੌਗ ਦੇ ਵਿੱਚ ਕੱਲ੍ਹ ਨੂੰ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।